ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਡੇਲੀ ਦੀ ਤਰ੍ਹਾਂ ਜਿਵੇਂ ਤੁਸੀਂ ਦੇਖਦੇ ਹੋ ਕਿ ਮੈਂ ਹਮੇਸ਼ਾ ਘਰ ਦੇ ਵਲੋਗ ਹੀ ਪਾਉਂਦੀ ਹੁੰਦੀ ਹਾਂ ਤੇ ਬਹੁਤ ਸਾਰਾ ਜਿਹੜੀਆਂ ਭੈਣਾਂ ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ, ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਸਾਰਾ ਧੰਨਵਾਦ। ਤੇ ਪਹਿਲਾਂ ਗੁਰਦੀਪ ਕੌਰ ਜੀ ਦੇ ਨਾ ਪਰਸੋਂ ਮੈਨੂੰ ਆਇਆ ਸੀਗਾ, ਜਿਹੜੇ ਦਿੱਲੀ ਰਹਿੰਦੇ, ਇੱਥੇ ਦਰਾਜਪੁਰ ਦੇ ਆ, ਮੈਨੂੰ ਉਹਨਾਂ ਦਾ ਆਇਆ ਸੀ ਕਿ ਤੁਸੀਂ ਕਿੱਥੇ ਰਹਿੰਦੇ ਸਿਸਟਰ। ਬਿਲਕੁਲ ਤੁਹਾਡੇ ਬਿਲਕੁਲ ਨੇੜੇ ਆ ਮੈਂ, ਠੀਕ ਹੈ ਜੀ, ਤੁਹਾਡੇ ਤੋਂ ਦੋ ਤਿੰਨ ਕਿਲੋਮੀਟਰ ਦੂਰ ਆ। ਤੇ ਸੌਰੀ, ਮੈਂ ਆਪਣੇ ਪਿੰਡ ਦਾ ਨਾਮ ਨਹੀਂ ਪੁੱਛ ਦੱਸ ਸਕਦੀ ਤੁਹਾਨੂੰ, ਤੇ ਤੁਸੀਂ ਕਿਸੇ ਕੋਲੋਂ ਵੀ ਪੁੱਛ ਸਕਦੇ ਹੋ ਕਿ ਸੋਢੀ ਸਾਡੇ ਆਸ-ਪਾਸ ਸਭ ਨੂੰ ਪਤਾ ਕਿ ਅਸੀਂ ਸੋਢੀ ਹਾਂ, ਠੀਕ ਹੈ ਜੀ। ਤੇ ਬਾਕੀ thank you ਤੁਹਾਡਾ ਬਹੁਤ ਸਾਰਾ, ਇੰਨਾ ਮੇਰੀ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ। ਤੇ ਲੋ ਜੀ, ਬਟ ਸਾਰੀਆਂ ਭੈਣਾਂ ਦਾ ਸਾਰੀਆਂ ਭੈਣਾਂ ਦਾ ਬਹੁਤ ਅੱਛਾ ਲੱਗਿਆ ਮੈਨੂੰ, ਬਹੁਤ ਅੱਛੇ ਅੱਛੇ ਕਮੈਂਟ ਆਉਂਦੇ, ਬਹੁਤ ਸਾਰਾ ਪਿਆਰ ਦਿੰਦੇ ਆ, ਠੀਕ ਹੈ ਜੀ। ਤੇ ਇੱਧਰ ਮੈਂ ਘਰ ਦੇ ਕੰਮ ਕਰਨ ਲੱਗੀ ਸੀ, ਇੱਧਰ ਮੈਂ ਲਾ ਲਈ ਸੀ ਮਸ਼ੀਨ। ਮੈਂ ਕਿਹਾ ਚਲੋ ਕੁਝ ਮੈਂ ਕੱਪੜੇ ਹੱਥਾਂ ਨਾਲ ਧੋ ਲੈਂਦੀ ਹਾਂ, ਕੁਝ ਮਸ਼ੀਨ 'ਤੇ ਧੋ ਲੈਂਦੀ ਹਾਂ ਜੀ।
ਤੇ ਲਓ ਜੀ, ਇੱਧਰ ਕੱਪੜਿਆਂ ਦਾ ਸਾਡਾ ਕੰਮ ਨਿਬੜ ਗਿਆ, ਰਹਿ ਗਏ ਹੁਣ ਸਾਡੇ ਪੌਣੇ। ਪੌਣੇ ਅਸੀਂ ਆਪਣੇ ਹੱਥਾਂ ਨਾਲ ਧੋਵਾਂਗੇ। ਆਹ ਦੇਖ ਲਓ ਕਿੰਨੇ ਸਾਰੇ ਕੱਪੜੇ ਧੋ ਲਏ। ਹੁਣ ਆਪਾਂ ਇਹਨੂੰ ਪਾ ਦਾਂਗੇ ਜੀ ਸੁੱਕਣੇ। ਪੌਣੇ ਧੋ ਦਿੰਦੇ ਹਾਂ। ਵਾਹਿਗੁਰੂ, ਤੈਨੂੰ ਕੀ ਹੋ ਗਿਆ? ਹਮੇਸ਼ਾ ਪਾਣੀ ਸਾਨੂੰ ਧੋਖਾ ਦਿੰਦਾ। ਕਦੀ ਵੀ ਕੰਮ ਕਰਨ ਲੱਗ ਜਾਓ ਨਾ, ਪਾਣੀ ਨੇ ਧੋਖਾ ਦੇਣਾ ਹੀ ਦੇਣਾ।
ਤੇ ਕੁਰਸੀਆਂ ਤੇ ਰੱਖ ਦਿਓ, ਅੰਦਰ ਵੀ ਰੱਖਣਾ ਪੈ। ਤੇ ਲਓ ਜੀ, ਕੱਪੜਿਆਂ ਤੋਂ ਨਿਬੜ ਗਏ ਸੀਗੇ। ਮੈਂ ਕਿਹਾ ਫਟਾਫਟ ਆਪਣਾ ਆਟਾ ਗੁੰਨ ਕੇ ਹੁਣ ਬਣਾਉਂਦੇ ਆ ਜੀ ਰੋਟੀ। ਇੱਧਰ ਆਪਾਂ ਧਰਤਾ ਸੀ, ਥੋੜਾ ਸਾਗ ਪਿਆ ਸੀ, ਤੜਕਾ ਲਾਇਆ ਸੀਗਾ। ਮੈਂ ਕਿਹਾ ਚਲੋ ਨਾਸ਼ਤਾ ਬਣਾ ਦਿੰਦੇ ਆ। ਦੇਖਦੇ ਆ ਜੀ ਹੁਣ ਕੀ ਬਣਦੇ ਆ, ਪਰੌਂਠੇ ਬਣਦੇ ਆ ਕਿ ਫੁਲਕਾ ਬਣਦਾ। ਤੇ ਲਓ ਜੀ, ਇੱਧਰ ਪਾਤੇ ਆਪਾਂ ਕੱਪੜੇ ਸੁੱਕਣੇ। ਬਹੁਤ ਸੋਹਣੀ ਧੁੱਪ ਨਿਕਲੀ ਥੋੜੀ ਨਾ ਅੱਜ, ਬਦਲੀ ਬਦਲੀ ਜੀ ਵੀ ਹੋਈ ਪਈ ਹੈ, ਲੱਗ ਰਿਹਾ ਕਿ ਬਾਰਿਸ਼ ਨਾ ਆ ਜੇ, ਬਾਕੀ ਦੇਖਦੇ ਹਾਂ ਜੀ। ਕੱਪੜਿਆਂ ਦਾ ਕੰਮ ਹੋ ਗਿਆ ਫ੍ਰੀ, ਹੁਣ ਆਪਾਂ ਸਵੇਰ ਦਾ ਵੀ ਆਪਣਾ ਕੰਮ ਫ੍ਰੀ ਕਰ ਲਿਆ। ਤੇ ਆਹ ਦੇਖ ਲਓ ਗਾਇਸ, ਤੁਹਾਨੂੰ ਦਿਖਾਨੀ ਆ ਮੈਂ, ਆਹ ਦੇਖ ਲਓ ਕਾਵਾਂ ਦੇ ਕੰਮ। ਜਿਹੜੀ ਚਾਵਲਾਂ ਦੀ ਕਿਣਕੀ ਸੀ ਉਹ ਛੱਡ ਕੇ ਤੇ ਨਮਕੀਨ ਨਮਕੀਨ ਚੁੱਕ ਕੇ ਖਾ ਗਏ ਨੇ। ਇੰਨਾ ਕਾਂ ਵੀ ਅੱਜ ਕੱਲ੍ਹ ਇੰਨੇ ਖਰਾਬ ਹੋ ਗਏ ਨੇ। ਤੇ ਆਹ ਦੇਖੋ ਸਾਡੇ ਅਮਰੂਦ, ਪਤਾ ਨਹੀਂ ਹੁਣ ਹਰਾ ਹੋਊਗਾ ਕਿ ਨਹੀਂ ਹੋਊਗਾ। ਆਹ ਦੇਖੋ ਧਨੀਆ ਬਹੁਤ ਸੋਹਣਾ, ਮੈਂ ਇਹਦੇ 'ਚ ਹੀ ਸਿੱਟਤਾ ਸੀ, ਬਹੁਤ ਸੋਹਣਾ ਹੋ ਗਿਆ ਤੇ ਪਾਣੀ ਪਾਉਣ ਵਾਲਾ ਹੋ ਗਿਆ ਮੇਰੀਆਂ ਕਿਆਰੀਆਂ ਨੂੰ। ਤੇ ਲਓ ਜੀ, ਇੱਧਰ ਪਾਣੀ ਪਾ ਦਿੰਨੇ ਆ। ਮੈਂ ਕਿਹਾ ਪਾਣੀ ਪਾਣੇ, ਕਿਆਰੀਆਂ ਨਾ ਸੁੱਕਣ ਲੱਗ ਗਈਆਂ। ਅੱਜ ਕੱਲ੍ਹ ਪਾਣੀ ਦੀ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਜ਼ਰੂਰਤ ਹੋਣ ਲੱਗ ਗਈ। ਤੇ ਇੱਥੇ ਹੋਇਆ ਸੀ ਪਾਲਕ, ਬਥੂਆ ਤੇ ਲਾਇਆ ਹੋਇਆ ਧਨੀਆ, ਇਹ ਚੀਜ਼ਾਂ ਲਾਈਆਂ ਹੋਈਆਂ ਨੇ। ਦੇਖਦੇ ਆ ਕਿਤੇ ਕਿਤੇ ਜੰਮਿਆ, ਕਿਤੇ ਨਹੀਂ। ਬਥੂਆ ਤਾਂ ਆਪਣੇ ਆਪ ਹੀ ਜੰਮ ਗਿਆ, ਵੈਸੇ ਅਸੀਂ ਲਾਇਆ ਵੀ ਨਹੀਂ ਸੀਗਾ। ਆਹ ਨਹੀਂ ਹਰਾ ਹੋਇਆ ਸਾਡਾ, ਪਤਾ ਨਹੀਂ ਕਿਉਂ ਨਹੀਂ ਹੋਇਆ। ਉਹ ਪਾਈਪ ਨਿਕਲ ਗਿਆ। ਇਹ ਲੱਗਾ ਹੋਇਆ ਜੀ ਸਾਡੇ ਇਲਾਚੀ ਦਾ ਬੂਟਾ, ਪਰ ਕਈ ਸਾਲ ਹੋ ਗਏ ਕੋਈ ਇਲਾਚੀ ਨਹੀਂ ਆਂਦੀ, ਕੋਈ ਕੁਛ ਨਹੀਂ। ਇੰਨਾ ਮਹਿੰਗਾ ਬੂਟਾ ਲਿਆ ਸੀ, ਕੋਈ ਫਾਇਦਾ ਨਹੀਂ ਹੋਇਆ ਇਹਦਾ। ਇਹਦੀ ਲਾਈਟ ਵੀ ਲੈ, ਇਹ ਵੀ ਮਰਜ਼ੀ ਨਾਲ ਹੀ ਜਗਦੀ ਹੈ ਇਹਦੀ ਲਾਈਟ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਮੈਂ ਕਿਹਾ ਚਲੋ ਆਪਣਾ ਕੰਮ ਨਿਬੇੜ ਲਿਆ ਸੀ, ਕੱਪੜੇ ਕੁਪੜੇ ਪਾ ਕੇ ਹੋਰ ਕੰਮਾਂ ਤੋਂ ਫ੍ਰੀ, ਮੈਂ ਕਿਹਾ ਹੁਣ ਰੋਟੀ ਬਣਾ ਦਾਂ। ਸਭ ਤੋਂ ਵੱਡਾ ਕੰਮ ਸਬਜ਼ੀ ਦਾ ਹੁੰਦਾ। ਤੇ ਗਾਇਸ, ਤੁਹਾਨੂੰ ਮੈਂ ਦੱਸਦੀ ਹਾਂ ਕਿ ਆਹ ਨੇ ਮਟਰ, ਇਹ ਮਟਰ ਕੱਢ ਕੇ ਰੱਖੇ ਨੇ। ਜਿਵੇਂ ਅੱਜ ਕੱਲ੍ਹ ਬੜੀਆਂ ਭੈਣਾਂ ਸੋਚਦੀਆਂ ਨਾ ਕਿ ਅੱਗੋਂ ਅੱਗੋਂ ਮਟਰ ਬਹੁਤ ਮਹਿੰਗਾ ਹੋ ਜਾਂਦਾ ਹੈ ਨਾ, ਤੇ ਮੈਂ ਤੇ ਇਦਾਂ ਹੀ ਕਰਦੀ ਹੁੰਦੀ ਹਾਂ, ਜਾਂ ਇਦਾਂ ਦਾ ਕੋਈ ਕੰਟੇਨਰ ਲੈ ਲੈਣਾ ਤੁਸੀਂ, ਠੀਕ ਹੈ ਜੀ, ਤੇ ਜਾਂ ਤੁਸੀਂ ਪੋਲੋਥੀਨ ਦੇ ਵਿੱਚ ਪੈਕ ਕਰਕੇ ਨਾ ਤੇ ਫਰੀਜ਼ਰ 'ਚ ਰੱਖਣਾ। ਇਹ ਵਾਲੇ ਮਟਰ ਆਪਾਂ ਇਦਾਂ ਸਟੋਕ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਮਟਰ ਤੁਹਾਡੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਹੈਗੇ। ਕੋਈ ਆਪਾਂ ਇਹਨਾਂ ਨੂੰ ਬੋਇਲਡ ਨਹੀਂ ਕਰਨਾ, ਕੋਈ ਕੁਝ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੇ ਇਹਨਾਂ ਨੂੰ ਡੱਬਿਆਂ ਦੇ ਐਵੇਂ ਦੇ ਕੰਟੇਨਰ ਤੁਸੀਂ ਦੇਖਦੇ ਹੀ ਹੋ ਕਿ ਸ਼ਹਿਰਾਂ ਦੇ ਵਿੱਚ ਤਾਂ ਖਾਸ ਕਰ ਦਹੀਂ ਵਗੈਰਾ, ਸਬਜ਼ੀਆਂ ਵਗੈਰਾ ਚ ਆਉਂਦੇ। ਚਲੋ ਸਾਡੇ ਤਾਂ ਪਿੰਡਾਂ ਚ ਆਉਂਦੇ ਨਹੀਂ, ਅਸੀਂ ਇਸ ਕਰਕੇ ਵੀ ਕੋਈ ਨਾ ਕੋਈ ਹੋਵੇ ਤੇ ਆਪਾਂ ਰੱਖ ਲਈਦਾ, ਨਹੀਂ ਤੇ ਜ਼ਿਆਦਾਤਰ ਕਿਸੇ ਵੀ ਡੱਬੇ ਦੇ ਵਿੱਚ, ਪਰ ਰੱਖਣੇ ਤੁਸੀਂ ਬੰਦ ਕਰਕੇ ਆ, ਠੀਕ ਹੈ। ਇਹਦੇ ਚ ਆ ਹੀ ਨਹੀਂ ਰਿਹਾ, ਘੱਟ ਕਰਨੇ ਪੈਣੇ। ਤੇ ਇਦਾਂ ਦੇ ਡੱਬਿਆਂ ਦੇ ਵਿੱਚ ਪੈਕ ਕਰਕੇ ਬਸ ਹਵਾ ਨਾ ਮਤਲਬ ਕਰੋਸ ਹੋਵੇ, ਨਾ ਬਾਹਰੋਂ ਹਵਾ ਅੰਦਰ ਜਾਵੇ, ਨਾ ਅੰਦਰ ਦੀ ਬਾਹਰ ਹੋਵੇ, ਠੀਕ ਹੈ। ਇਦਾਂ ਕਰਕੇ ਤੁਸੀਂ ਫਰੀਜ਼ਰ 'ਚ ਰੱਖਣਾ, ਠੀਕ ਹੈ ਇਹਨਾਂ ਨੂੰ। ਮੈਂ ਤੁਹਾਨੂੰ ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਮੈਂ ਰੱਖਣ ਲੱਗੀ ਸੀ। ਇਹ ਫਿਰ ਗਰਮੀਆਂ ਦੇ ਵਿੱਚ ਕੰਮ ਆਉਂਦੇ, ਜਿਵੇਂ ਆਪਣਾ ਚਾਵਲ ਬਣਾਉਣੇ ਹੋਣ ਨਾ, ਕਈ ਵਾਰੀ ਜੀ ਕਰਦਾ। ਤੇ ਲਓ ਜੀ, ਇੱਧਰ ਮੇਥੀ ਨੂੰ ਲਾ ਦਿੰਦੇ ਹਾਂ ਤੜਕਾ ਆਪਾਂ, ਠੀਕ ਹੈ ਜੀ। ਆਪਾਂ ਤੜਕਾ ਲਾ ਦਿੰਦੇ ਹਾਂ। ਤੁਸੀਂ ਕੀ ਕਹਿੰਦੇ ਸੀ, ਚਾਹ ਪੀਣੀ?
ਹੂੰ।
ਸ਼ੱਕਰ ਵਾਲੀ ਬਣਾਵਾਂ ਨਾ? ਹਾਂਜੀ, ਸ਼ੱਕਰ ਵਾਲੀ, ਸ਼ੱਕਰ ਵਾਲੀ।
ਹੂੰ। ਹੂੰ, ਅਦਰਕ ਪਾਉਣਾ।
ਅਦਰਕ ਤੇ ਪਾਉਂਗੀ। ਤੇ ਆ ਲਓ ਜੀ, ਮਸਾਲਾ ਸਾਡਾ ਹੋ ਗਿਆ ਤਿਆਰ। ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਨਮਕ, ਮਿਰਚ, ਆਪਣੇ ਟੇਸਟ ਅਨੁਸਾਰ ਸਭ ਕੁਝ। ਹਲਦੀ ਨਾ ਹਮੇਸ਼ਾ ਹਰੀ ਸਬਜ਼ੀ 'ਚ ਮੈਂ ਤੇ ਘੱਟ ਹੀ ਪਾਉਂਦੀ ਹੁੰਦੀ ਹਾਂ, ਤੁਹਾਨੂੰ ਵੀ ਦੱਸਦੀ ਹੁੰਦੀ ਹਾਂ ਕਿ ਘੱਟ ਹੀ ਪਾਣੀ ਚਾਹੀਦੀ ਹੈ। ਆਲੂ ਪੱਕ ਜਾਣਗੇ ਪਹਿਲਾਂ। ਵੱਡੇ ਦਿਨ ਹੋਣ ਲੱਗ ਗਏ ਹੁਣ।
ਜਦ ਵੀ ਮੈਂ ਚਲਾਉਣ ਲੱਗੂ ਉੱਪਰ ਪਹਿਲੇ ਹੀ ਬੋਲ।
ਜੀ, ਅੱਖਾਂ ਖਰਾਬ ਹੁੰਦੀਆਂ ਫੋਨ ਚਲਾਉਣ ਨਾਲ, ਇਹ ਚੀਜ਼ ਦਾ ਪਤਾ ਖਾਸ ਧਿਆਨ ਰੱਖਣਾ ਚਾਹੀਦਾ ਤੁਹਾਨੂੰ। ਲਓ ਜੀ, ਇੱਧਰ ਬਣ ਗਈ ਸਾਡੀ ਸ਼ੱਕਰ ਵਾਲੀ ਚਾਹ, ਜਿੰਨੇ ਪੀਣੀ ਆ ਕੇ ਪੀ ਲਓ।
ਇਹ ਨਹੀਂ
ਹਾਂਜੀ, ਖਾਸ ਚੀਜ਼ ਹੈ ਤਾਂ ਸ਼ੱਕਰ ਵਾਲੀ ਚਾਹ, ਸਭ ਪਸੰਦ, ਹਰ ਕੋਈ ਪਸੰਦ ਨਹੀਂ ਕਰਦਾ। ਉਹ ਪਤਾ ਨਹੀਂ ਕਿੱਥੇ ਗਿਆ ਛੋਟਾ ਜਿਹਾ ਕੱਦੂ ਕਸ ਆਪਣਾ।
ਆਪ ਚੰਡੀਗੜ੍ਹ ਚੰਡੀਗੜ੍ਹ ਤੋਂ ਲੁਧਿਆਣਾ, ਚੱਲਣਾ ਫਿਰ।
ਆਹੋ,
ਜਾਣ ਨਹੀਂ ਠੀਕ ਹੈ, ਕਾਗਜ਼ ਠੀਕ ਹੈ ਚਾਹ।
ਆਪਣੀ ਮਰਜ਼ੀ ਹੈ।
ਹੁਣ ਮੇਥੀ ਆਪਣੇ ਖਤਮ ਹੈ, ਮੇਥੀ ਪਾਲਕ ਸਾਰੀ ਬਿਲਕੁਲ ਵੀ ਨਹੀਂ ਰਹੀ।
ਹੈ।
ਤੁਸੀਂ ਤਾਂ ਕੱਲ ਕਹਿੰਦੇ ਸਾਰੀ ਪੰਡ ਬੰਨ ਕੇ ਲੈ ਗਏ ਹੋ।
ਮੂਲੀਆਂ ਲੈ
ਅੱਛਾ,
ਜਾਂ ਫਿਰ ਮੂਲੀਆਂ ਦੀ ਮੂਲੀ।
ਵਧੀਆ ਮੂਲੀਆਂ ਦਾ ਬੀਜ ਨਹੀਂ ਹੈਗਾ ਇਹ ਵਾਲਾ, ਲਾਲ ਮੂਲੀ ਨਹੀਂ ਵਧੀਆ ਲੱਗਦੀ ਸਾਨੂੰ। ਤੇ ਆਹ ਵੇਖੋ ਜੀ, ਘਰਦਿਆਂ ਨੂੰ ਸੱਚੀ ਪੁੱਛੋ ਨਾ ਖੁਸ਼ ਕਰਨਾ ਬਹੁਤ ਮੁਸ਼ਕਲ ਹੈ। ਕਹਿਣਾ ਅਸੀਂ ਇਹਨਾਂ ਨੂੰ ਖੁਸ਼ ਨਹੀਂ ਕਰ ਪਾ ਸਕਦੇ। ਤੇ ਆਹ ਦੇਖੋ ਜੀ, ਮੈਂ ਬਣਾਈ ਸੀ ਉਹਨੇ ਮੇਥੀ ਵਾਲੇ ਤੜਕਾ ਲਾ ਕੇ, ਮੇਥੀ ਤਿਆਰ ਨਹੀਂ ਹੋਈ ਤੇ ਪਹਿਲਾਂ ਹੀ ਡਿਮਾਂਡ ਹੈ ਕਿ ਅਸੀਂ ਮੇਥੀ ਨਹੀਂ, ਸ਼ਿਮਲਾ ਮਿਰਚ ਵੀ ਨਾਲ ਹੀ ਬਣਾ ਦੋ ਲੱਗੇ ਲਾਰੇ। ਇਹ ਡਿਮਾਂਡ ਪਤਾ ਕਿਹਦੀ? ਅੰਮ੍ਰਿਤ ਕੌਰ ਦੀ। ਇਹਨਾਂ ਨੂੰ ਮੁਸ਼ਕਲ ਹੈ ਜੀ, ਅਸੀਂ ਇਹਨਾਂ ਨੂੰ ਖੁਸ਼ ਨਹੀਂ ਕਰ ਪਾਉਂਦੇ, ਕੋਈ ਨਾ ਕੋਈ ਇਹਨਾਂ ਦੀ ਡਿਮਾਂਡ ਅੱਗੇ ਹੀ ਧਰੀ ਰਹਿੰਦੀ ਹੈ। ਤੇ ਇੱਧਰ ਮੈਂ ਫਿਰ ਫਟਾਫਟ ਮੈਂ ਕੱਟ ਆ ਕੱਟ ਲਈ ਜੀ। ਸ਼ਿਮਲਾ ਮਿਰਚ ਪਈਆਂ ਸੀ ਦੋ ਕੁ, ਮੈਂ ਉਸ ਦਿਨ ਬਣਾਇਆ ਸੀ ਨਾ ਚਿੱਲਾ ਜਿਹਾ ਬਣਾਇਆ ਸੀ ਇੱਕ ਦਿਨ, ਤੇ ਮੇਰੇ ਕੋਲ ਦੋ ਤਿੰਨ ਸ਼ਿਮਲਾ ਮਿਰਚ ਸੀਗੇ। ਸੈਂਡ ਹਾਂ, ਪੀਜ਼ਾ ਬਣਾਇਆ ਸੀ ਜੀ, ਪੀਜ਼ਾ।
ਪੀਜ਼ਾ।
ਠੀਕ ਹੈ ਜੀ, ਪੀਜ਼ਾ ਬਣਾਉਣ ਦੇ ਵਿੱਚ ਬਚੀ ਪਈ ਸੀ ਸਾਡੀ, ਤੇ ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਅੱਜ ਸ਼ਿਮਲਾ ਮਿਰਚ ਵੀ ਖਵਾ ਦੇਣੀ। ਕਿੱਥੇ ਗਈ ਨਮਕਦਾਨੀ? ਤੇ ਲਓ ਜੀ, ਆ ਆ ਗਈ ਹੈ ਭਾਜੀ। ਜਿੰਨਾ ਅਸੀਂ ਮੱਠੇ ਤੋਂ ਮਿੱਠੇ ਤੋਂ ਟਲਦੇ ਆ, ਓਨਾ ਸਾਡੇ ਘਰ ਵਧੀਆ ਵਧੀਆ ਭਾਜੀ ਆ ਜਾਂਦੀ ਹੈ। ਆ ਲੱਡੂ ਆਏ, ਇੱਧਰ ਆਏ, ਸਾਡੇ ਗੁਆਂਢ ਵਿੱਚ ਵਿਆਹ ਸੀ, ਤੁਸੀਂ ਵੇਖਿਆ ਸੀ ਨਾ ਵੀਡੀਓ ਦੇ ਵਿੱਚ। ਮੱਠੀਆਂ, ਬਰਫੀ ਤੇ ਗੁਲਾਬ ਜਾਮਣ। ਆ ਜਾਓ ਜਿੰਨੇ ਜਿੰਨੇ ਖਾਣੇ ਆ। ਦੇਖੋ, ਬਹੁਤ ਸੌਫਟ ਸੌਫਟ, ਬਹੁਤ ਵਧੀਆ ਬਣੇ ਹੋਏ ਨੇ ਗੁਲਾਬ ਜਾਮਣ। ਮੈਂ ਖਾ ਲਿਆ, ਨਾ ਖਾਂਦੇ ਖਾਂਦੇ ਵੀ, ਪਰ ਮੈਂ ਮਿੱਠਾ ਖਾ ਹੀ ਲੈਂਦੀ ਹਾਂ ਮਾੜਾ ਮੋਟਾ। ਵੈਸੇ ਮੈਨੂੰ ਮਿੱਠਾ ਪਸੰਦ ਨਹੀਂ ਹੈਗਾ।
ਕੌਰ ਜੀ ਨੂੰ ਮਿੱਠਾ ਤੇ ਆਲੂ ਬਿਲਕੁਲ ਨਹੀਂ ਪਸੰਦ।
ਹੂੰ ਮੈਨੂੰ ਪਸੰਦ ਹੀ ਨਹੀਂ ਹੈਗਾ।
ਇਹਨਾਂ ਨਾਲ ਤਾਂ ਚਟਨੀ ਨਾਲ ਦੇ ਦੋ ਰੋਟੀ, ਦੋ ਫੁਲਕੇ।
ਤੂੰ ਚਟਣੀ ਨਾਲ ਖਾ ਲੈਂਦੀ ਅਮਰਤ?
ਤੁਹਾਡੀ ਗੱਲ ਕਰ ਰਹੀ।
ਮੈਂ ਤਾਂ ਚਟਣੀ ਨਾਲ ਪਸੰਦ, ਮੈਨੂੰ ਨਹੀਂ ਸ਼ੌਕ ਹੈਗਾ। ਆਪਾਂ ਤਾਂ ਚਟਣੀ ਨਾਲ ਦੋ ਫੁਲਕੇ ਗਰਮ ਗਰਮ ਫੁਲਕੇ ਹੋਣ, ਨਾਲ ਦੇਸੀ ਘਿਓ ਨਾਲ ਚੋਪੜੇ ਹੋਣ, ਚਾਹੇ ਮੱਖਣ ਨਾਲ ਚੋਪੜੇ ਹੋਣ, ਮੈਂ ਤਾਂ ਸਭ ਤੋਂ ਵਧੀਆ ਹੈ ਮੈਨੂੰ। ਮੈਨੂੰ ਤਾਂ ਬਹੁਤ ਇਹ ਚੀਜ਼ਾਂ ਪਸੰਦ ਹੈ ਗਾਇਸ।
ਔਰ ਬਣਦੇ ਵੀ ਆਲੂ ਹੀ ਹੈ ਸਾਡੇ ਘਰ ਜ਼ਿਆਦਾ।
ਕੌਣ ਖਾਂਦਾ? ਅੰਮ੍ਰਿਤ ਕੌਰ ਖਾਂਦੀ ਹੈ ਜ਼ਿਆਦਾ ਆਲੂ।
ਚਾਚਾ ਮੈਂ ਬਹੁਤ ਪਸੰਦ ਕਰਦੇ ਆਲੂ।
ਕਰੀ ਜਾਓ, ਤੁਸੀਂ ਆਪ ਹੀ ਆਲੂ ਹੋ। ਹਲਦੀ ਕਿੱਥੇ ਗਈ? ਹੋ ਗਈ ਸੀ ਖਤਮ ਹਲਦੀ, ਮੇਰੀ ਯਾਦ ਹੀ ਨਹੀਂ ਰਹੀ। ਮੈਂ ਹਮੇਸ਼ਾ, ਤੁਹਾਨੂੰ ਪਤਾ ਹੈ, ਜਦੋਂ ਵੀ ਕਦੀ ਸਬਜ਼ੀ ਬਣਾਉਂਦੀ ਹੁੰਦੀ ਹਾਂ ਨਾ, ਕਦੀ ਕਦੀ ਤਾਂ ਮੈਂ ਇੱਦਾਂ ਹੀ ਬਣਾ ਲੈਂਦੀ ਹਾਂ ਫਟਾਫਟ। ਔਰ ਇੱਦਾਂ ਸਬਜ਼ੀ ਬਣੀ ਨਾ ਸਗੋਂ ਜਲਦੀ ਜ਼ਿਆਦਾ ਵਧੀਆ ਬਣਦੀ ਹੈ। ਹੁਣ ਦੇਖਿਓ ਕਿੰਨੀ ਟੇਸਟੀ ਬਣਨੀ ਹੈ। ਕੁਛ ਤਾਂ ਇਹ ਥੋੜ੍ਹੀ ਹੈ ਸਬਜ਼ੀ। ਲਓ ਜੀ, ਚਾਚੇ ਨੇ ਕਹਿਣਾ ਦੋਨੋਂ ਮੇਰੇ ਮਤਲਬ ਦੀਆਂ ਸਬਜ਼ੀਆਂ ਬਣ ਗਈਆਂ, ਸ਼ਿਮਲਾ ਮਿਰਚ ਵੀ, ਮੇਥੀ ਵੀ।
ਤੇ ਬਾਕੀ ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਸਾਰਾ ਪਿਆਰ ਦਿੰਦੀਆਂ, thank you. Sarabjit sister Dhuri ਤੋਂ ਮੈਨੂੰ ਬਹੁਤ ਡੇਲੀ ਕਮੈਂਟ ਕਰਦੇ ਆ, ਅੰਬਾਲੇ ਵਾਲੀ ਸਿਸਟਰ ਡੇਲੀ ਕਰਦੇ ਆ, ਆਰਤੀ ਜੀ ਵੀ ਡੇਲੀ ਕਰਦੇ ਆ ਤੇ ਸੈਦ ਸਿਸਟਰ ਵੀ ਡੇਲੀ ਕਰਦੇ ਆ। ਬਹੁਤ ਅੱਛਾ ਲੱਗਦਾ ਜਦੋਂ ਡੇਲੀ ਮੈਨੂੰ ਭੈਣਾਂ ਕਮੈਂਟ ਕਰਦੀਆਂ ਨਾ। ਤੇ ਗੁਰਨਾਮ ਸਿਸਟਰ ਵੀ ਕਦੀ ਕਦੀ ਤਾਂ ਕਰਦੀਆਂ ਨੇ, ਨਕੋਦਰ ਵਾਲੀ ਸਿਸਟਰ ਵੀ। ਇੱਕ ਨਾ ਮੈਨੂੰ ਫਤਿਹਗੜ੍ਹ ਸਾਹਿਬ ਤੋਂ ਜ਼ਰੂਰ ਕਰਦੀ ਹੁੰਦੀ ਸੀ ਭੈਣ ਕਮੈਂਟ, ਹੁਣ ਬਹੁਤ ਦਿਨ ਹੋ ਗਏ ਉਹਨਾਂ ਦਾ ਕਮੈਂਟ ਨਹੀਂ ਆ ਰਿਹਾ, ਪਤਾ ਨਹੀਂ ਠੀਕ ਹੈ ਕਿ ਨਹੀਂ। ਸੁਰਜੀਤ ਸਿਸਟਰ ਤਾਂ ਕਰਨ ਲੱਗ ਗਏ, ਜਦੋਂ ਤਬੀਅਤ ਠੀਕ ਹੋਵੇ ਉਦੋਂ ਕਰ ਲੈਂਦੇ ਆ। ਤੇ ਲਓ ਜੀ, ਇਹਨੂੰ ਵੀ ਲੱਗ ਗਿਆ ਹੁਣ ਸਾਡਾ ਤੜਕਾ, ਹੁਣ ਆਰਾਮ ਨਾਲ ਬਣ ਜਾਏਗੀ ਇਹ ਵੀ ਸਬਜ਼ੀ। ਸਭ ਖੁਸ਼ ਹੋਣਾ ਚਾਹੀਦਾ ਬਸ, ਆਪਾਂ ਤਾਂ ਇਹ ਜਾਣਦੇ ਆ, ਸਭ ਨੂੰ ਖੁਸ਼ ਕਰਕੇ ਰੱਖੋ। ਮੇਥੀ ਵੀ ਬਣ ਗਈ ਬਸ, ਆਲੂ ਪੱਕ ਜਾਣ ਤਾਂ ਸਮਝਾ ਆਲੂ ਮੇਥੀ ਬਣ ਜਾਂਦੀ, ਕਿਉਂਕਿ ਮੇਥੀ ਬਹੁਤ ਜਲਦੀ ਬਣ ਜਾਂਦੀ ਹੈ। ਤੇ ਲਓ ਜੀ, ਭਾਂਡਿਆਂ ਦਾ ਕੰਮ ਨਿਬੜ ਗਿਆ ਸੀ, ਹੁਣ ਆਪਾਂ ਰਸੋਈ ਆਪਣੀ ਕਰ ਦਿੰਦੇ ਹਾਂ ਸਾਫ਼, ਨੀਟ ਐਂਡ ਕਲੀਨ। ਬਾਕੀ ਤੁਸੀਂ ਨਾ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ, ਜਦੋਂ ਵੀ ਕਦੀ ਰਸੋਈ ਸਾਫ਼ ਕਰਦੇ ਹੁੰਦੇ, ਨਾਲ ਦੀ ਨਾਲ ਹੀ ਆਪਣੀ ਸ਼ਿੰਕ ਤੇ ਨਾ ਆ ਜਿਹੜਾ ਸਟੀਲ ਵੂਲ ਹੁੰਦਾ ਨਾ, ਇਹ ਨਾਲ ਦੀ ਨਾਲ ਮਾਰ ਕੇ ਸਾਫ਼ ਕਰ ਦਿਆ ਕਰੋ। ਕਈ ਵਾਰੀ ਹੁੰਦਾ ਬੜੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਸ਼ੋਰਾ ਜੰਮ ਜਾਂਦਾ। ਜੇਕਰ ਆਪਾਂ ਇਹਨੂੰ ਇਦਾਂ ਹੀ ਛੱਡ ਦਾਂਗੇ ਨਾ ਤਾਂ ਹੀ ਸ਼ੋਰਾ ਜੰਮਦਾ, ਵੈਸੇ ਕਦੀ ਸਾਡੀ ਸ਼ਿੰਕ ਖਰਾਬ ਨਹੀਂ ਹੁੰਦੀ। ਜਿੰਨੀ ਆਪਾਂ ਸਿੰਕ ਸ਼ਿੰਕ ਆਪਣੀ ਸਾਫ਼ ਰੱਖਾਂਗੇ ਉਨੀ ਵਧੀਆ ਰਹਿੰਦੀ ਹੈ। ਠੀਕ ਹੈ ਜੀ, ਇਦਾਂ ਹੀ ਆਪਣੀਆਂ ਟੂਟੀਆਂ ਨੂੰ ਵੀ ਨਾਲ ਦੀ ਨਾਲ ਹੀ ਸਾਫ਼ ਕਰ ਲਿਆ ਕਰੋ, ਬਹੁਤ ਵਧੀਆ ਲੱਗਦਾ, ਨਾਲੇ ਚਮਕਦੀਆਂ ਆਪਣੀਆਂ ਟੂਟੀਆਂ, ਨਾਲੇ ਸਾਫ਼ ਸੁਥਰੀਆਂ ਰਹਿੰਦੀਆਂ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਆਪਣੇ ਸ਼ੌਂਕ ਨੂੰ ਆਪਣੇ ਫਟਾਫਟ, ਇਹ ਵੀ ਇੱਕ ਸ਼ੌਂਕ ਹੁੰਦਾ ਆਪਣੀ ਸਾਫ਼ ਸਫਾਈ ਰੱਖਣ ਦਾ, ਆਪਣੇ ਕੰਮ ਨਿਬੇੜੋ ਫਟਾਫਟ, ਆਪਣੀ ਰਸੋਈ ਨੂੰ ਰੱਖੋ ਚਮਕਦਾਰ। ਆ ਫੇਰ ਉਤਰ ਗਿਆ ਸਾਡਾ ਹਨਾ, ਇਹ ਗਿੱਲਾ ਹੋਣ ਕਰਕੇ ਉਤਰਦਾ ਮੈਨੂੰ ਲੱਗਦਾ। ਆ ਦੇਖੋ, ਸਾਡੀ ਸ਼ਿੰਕ ਤੇ ਕਦੀ ਵੀ ਸ਼ੋਰਾ ਨਹੀਂ ਅਸੀਂ ਜੰਮਣ ਦਿੰਦੇ ਹੈਗੇ, ਬਿਲਕੁਲ ਸਾਫ਼ ਸੁਥਰੀ ਤੇ ਇੱਕਦਮ ਦੇਖ ਲਓ, ਪਤਾ ਵੀ ਨਹੀਂ ਲੱਗਦਾ ਕਿ ਸਾਡੀ ਸ਼ਿੰਕ 'ਚ ਅਸੀਂ ਭਾਂਡੇ ਵੀ ਮਾਂਜਦੇ ਆ, ਇੰਨੀ ਸਾਫ਼ ਸੁਥਰੀ ਰਹਿੰਦੀ ਸਾਡੀ ਰਸੋਈ।